ਅਹ ਦੇਖੋ ਅਗਰ ਨੀਤ ਬਿੱਟੂ ਜੀ ਦਾ ਜਿਹੜਾ ਬਿਆਨ ਪਹਿਲਾਂ ਤੇ ਉਹਨਾਂ ਦੀ ਸਾਡੀ ਪਾਰਟੀ ਤੈਅ ਕਰੇ ਉਹਨਾਂ ਦਾ ਕੋਈ ਲੀਡਰ ਕਹਿੰਦਾ ਕਿ ਮੈਂ ਇਸ ਗੱਲ ਦੇ ਹੱਕ 'ਚ ਆਂ ਕਿ ਕਾਲੀ ਦਲ ਨਾਲ ਗੱਠਜੋੜ ਹੋਣਾ ਚਾਹੀਦਾ ਕਦੀ ਕੈਪਟਨ ਮਨਿੰਦਰ ਧੋੜੀ ਕਹਿੰਦੇ ਆ ਕਦੀ ਸੁਨੀਲ ਜਾਖੜ ਜੀ ਕਹਿੰਦੇ ਆ ਕਿ ਕਾਲੀ ਦਲ ਸੁਨੀਲ ਜਾਖੜ ਜੀ ਨੇ ਗੱਲ ਹੀ ਕਾਲੀ ਦਲ ਦੀ ਕਰਦੇ ਆ ਇਸ ਕਰਕੇ ਪਹਿਲਾਂ ਤੇ ਰਵਨੀਤ ਮਿੱਟੂ ਜੀ ਨੂੰ ਬੇਨਤੀ ਹੈ ਕਿ ਆਪਣੇ ਪਾਰਟੀ ਦੇ ਲੀਡਰਾਂ ਦਾ ਸਲਾਹ ਕਰ ਲੋ ਆਪਣੀ ਪਾਰਟੀ ਦੀ ਲਾਈਨ ਜਿਹੜੀ ਹੈ ਇੱਕ ਲਾਈਨ ਜਿਹੜੀ ਹੈ ਉਹ ਅਖਤਿਆਰ ਕਰੋ ਤੁਸੀਂ ਤੁਸੀਂ ਲੋਕਾਂ ਨੇ ਬੀਜੇਪੀ ਨੇ ਜਾਣਾ ਖੀਰ ਇਹਨਾਂ ਦੇ ਨਾਲ ਹੀ ਤੁਹਾਡੀ ਇਹਨਾਂ ਤੋਂ ਬਿਨਾਂ ਗਤੀ ਨਹੀਂ ਹੈ ਨਾ ਕਿਉਂਕਿ ਨਾ ਬੀਜੇਪੀ ਦੇ ਪੱਲੇ ਕੁਝ ਹੈ ਨਾ ਕੱਲੀ ਦਲ ਦੇ ਪੱਲੇ ਕੁਝ ਹੈ ਜੇ ਇਹ ਵਲਕੇ ਕੋਸ਼ਿਸ਼ ਕਰਨਗੇ ਤਾਂ ਭਾਵੇਂ ਕਿਤੇ ਉਹ 10 ਗ੍ਰਾਮ ਕਿਤੇ ਉਹ ਕੁਛ ਇਹਨਾਂ ਨੂੰ ਦਾਣੇ ਮਿਲ ਜਾਣ ਪਰ ਉਦਾਂ ਦੋਹਾਂ ਦੇ ਪੱਲੇ ਕੁਛ ਨਹੀਂ ਗਾ ਇਸ ਕਰਕੇ ਬਿੱਟੂ ਨੂੰ ਮੇਰੀ ਬੇਨਤੀ ਆ ਕਿ ਆਪਣੀ ਪਾਰਟੀ ਦੀ ਪੋਲਿਟਿਕਲ ਲਾਈਨ ਜਿਹੜੀ ਆ ਪੰਜਾਬ ਦੇ ਪ੍ਰਤੀ ਉਹ ਕਲੀਅਰ ਕਰੋ ਕਿ ਤੁਸੀਂ ਕਾਲੀ ਦਲ ਨਾਲ ਗੱਠਜੋੜ ਕਰਦੇ ਜੋ ਨਹੀਂ ਕਰਦੇ ਬਿੱਟੂ ਨੂੰ ਮੇਰੀ ਬੇਨਤੀ ਆ ਕੋ ਦੱਸੇ ਕਿ ਉਹ ਕੈਪਟਨ ਮਨਿੰਦਰ ਤੇ ਸੁਨੀਲ ਜਾਖੜ ਜੀ ਦੇ ਬਿਆਨ ਨਾਲ ਸਹਿਮਤ ਨੇ ਕਿ ਨਹੀਂ ਸਹਿਮਤ ਕਿਉਂਕਿ ਜਾਖੜ ਸਾਹਿਬ ਓਪਨ ਕਹਿ ਚੁੱਕੇ ਬਾਤ ਬਾਤ ਕੱਲੀ ਦਲ ਦੇ ਨਾਲ ਗੱਠਜੋੜ ਕਰਨਾ ਚਾਹੀਦਾ ਕੈਪਟਨ ਮਿੰਦਰ ਕਹ ਚੁੱਕਿਆ ਹੈ ਕਿ ਗੱਠਜੋੜ ਕਰਨਾ ਚਾਹੀਦਾ ਸੋ ਮੈਨੂੰ ਨਹੀਂ ਪਤਾ ਕਿ ਅਦਰਨੀਤ ਬਿੱਟੂ ਜੀ ਕਿਸ ਸਿਹਤ ਦੇ ਵਿੱਚ ਇਹ ਬਿਆਨ ਦੇ ਰਿਹਾ ਕਿਉਂਕਿ ਜਦੋਂ ਉਹਨਾਂ ਦਾ ਪਾਰਟੀ ਦਾ ਪ੍ਰਧਾਨ ਪੰਜਾਬ ਦਾ ਉਹ ਸੁਨੀਲ ਜਾਖੜ ਉਹ ਇਹ ਬਿਆਨ ਦੇ ਰਿਹਾ ਕਿ ਕੱਲੀ ਦਲ ਬਾਦਲ ਨਾਲ ਜਿਹੜਾ ਉਹ ਗੱਠਜੋੜ ਹੋਣਾ ਚਾਹੀਦਾ ਸੋ ਮੈਂ ਸੋਚਦਾ ਕਿ ਬਿੱਟੂ ਅਲਨ ਪਹਿਲਾਂ ਆਪਣੀ ਪਾਰਟੀ ਦੀ ਨੈਸ਼ਨਲ ਲੀਡਰਸ਼ਿਪ ਨਾਲ ਗੱਲ ਕਰਕੇ ਪੰਜਾਬ ਦੇ 바ਦ ਵਿੱਚ ਲਾਈਨ ਕਲੀਅਰ ਕਰਨੀ ਚਾਹੀਦੀ ਹੈ ਦੇਖੋ ਜੀ ਬੇੜਾ ਤੇ ਉਹਨਾਂ ਦਾ ਪਾਰ ਨਹੀਂ ਹੋਣਾ ਆਲਰੇਡੀ ਡੁੱਬੇ ਆਓ ਖਤਮ ਹੋ ਗਏ ਪੰਜਾਬ ਦੇ ਲੋਕਾਂ ਨੂੰ ਉਹਨੇ ਤੁਸੀਂ ਵੇਖਿਆ ਕਿ ਬੀਜੇਪੀ ਨੇ ਕਿੰਨੇ ਡਰਾਮੇ ਕੀਤੇ ਹੜਾਂ ਦੇ ਵਿੱਚ ਜਿੰਨੇ ਵਿਲੇ ਵਜੀਰ ਸੀਗੇ ਉਹ ਸਾਰੇ ਪੰਜਾਬ ਚ ਭੇਜੇ ਉਹਨਾਂ ਨੇ ਜਿਨ੍ਹਾਂ ਕੋਈ ਕੰਮ ਨਹੀਂ ਸੀ 1600 ਕਰੋੜ ਰੁਪਇਆ ਕਹਿ ਕੇ ਗਏ ਮੋਦੀ ਜੀ ਇੱਕ ਪੈਸਾ ਨਹੀਂ ਮਿਲਿਆ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿਸਾਨ ਮੋਰਚਾ ਲੱਗਾ 750 ਕਿਸਾਨ ਸ਼ਹੀਦ ਹੋਇਆ ਉਹ ਇਹ ਨਾ ਸਮਝਣ ਕਿ ਪੰਜਾਬ ਦੇ ਲੋਕ ਭੁੱਲ ਗਏ ਸਮਝਦਾ ਕਿ ਦੀ ਗੱਲ ਇਸ ਕਰਕੇ ਨਾ ਤੇ ਬੀਜੇਪੀ ਦੇ ਪੱਲੇ ਕੁਝ ਪੈਣਾ ਤੇ ਪੰਜਾਬ ਦੇ ਲੋਕ ਸਭ ਜਾਣਦੇ ਆ ਕਿ ਬੇਅਦਬੀ ਪੰਜਾਬ ਦੇ ਵਿੱਚ ਕਿਹੜੀ ਸਰਕਾਰ ਨੇ ਕਰਾਈ ਕਿਹੜਾ ਉਦੋਂ ਡਿਪਟੀ ਸੀਐਮ ਹੀ ਦਾ ਕਿਹੜਾ ਸੀਐਮ ਸੀਗਾ ਕੋਟਕਪੂਰ ਦੇ ਵਿੱਚ ਗੋਲੀ ਕਿੰਨੇ ਚਲਾਈ ਹਰ ਬੰਦੇ ਨੂੰ ਪਤਾ ਕਿ ਕਾਲੀ ਦਲ ਨੇ ਜੋ ਪੰਜਾਬ 'ਚ ਕੀਤਾ ਕੱਲੇ-ਕੱਲੇ ਬੱਚੇ ਨੂੰ ਪਤਾ ਇਸ ਕਰਕੇ ਦੋਵੇਂ ਧਿਰਾਂ ਡੁੱਬੀਆਂ ਪਈਆਂ ਤੇ ਡੁੱਬੀਆਂ ਰਹਿ ਗਈਆਂ ਇਹ ਇਕੱਠੇ ਹੋ ਜਾਣ ਤਾਂ ਵੀ ਨਾ ਇਕੱਠੇ ਹੋ ਜਾਣ ਤਾਂ ਵੀ ਸਾਨੂੰ ਕੋਈ ਅਸਰ ਦੀ ਆਮ ਆਦਮੀ ਪਾਰਟੀ ਸਤਾਈ ਚ ਆਪਣੀ ਸਰਕਾਰ ਜਿਹੜੀ ਆ ਉਹ ਬਣੋ